ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਸੂਖਮ ਪੜ੍ਹਾਈ ਕੀ ਹੁੰਦੀ ਹੈ। ਸੂਖਮ ਦਾ ਅਰਥ ਹੁੰਦਾ ਬਰੀਕੀ ਨਾਲ ਪੜ੍ਹਨਾ, ਧਿਆਨਪੂਰਵਕ ਪੜ੍ਹਨਾ, ਗੌਰ ਨਾਲ ਪੜ੍ਹਨਾ। ਕੌਮੀ ਸਿੱਖਿਆ ਨੀਤੀ ਅਤੇ ਵਿਸ਼ੇ ਦੇ ਅਧਿਆਪਨ ਦੇ ਉਦੇਸ਼ਾਂ ਦੀ ਪੂਰਤੀ ਲਈ ਨਿਰਧਾਰਤ ਪਾਠਕ੍ਰਮ ਦੇ ਆਧਾਰ 'ਤੇ ਅਨੁਭਵੀ, ਯੋਗ ਅਤੇ ਕੁਸ਼ਲ ਅਧਿਆਪਕਾਂ ਅਤੇ ਵਿਸ਼ਾ ਮਾਹਿਰਾਂ ਵੱਲੋਂ ਤਿਆਰ ਕੀਤੀਆਂ ਪਾਠ ਪੁਸਤਕਾਂ ਦੀ ਸਹਾਇਤਾ ਨਾਲ ਕਰਵਾਈ ਜਾਣ ਵਾਲੀ ਪੜ੍ਹਾਈ ਨੂੰ ਸੂਖਮ ਪੜ੍ਹਾਈ ਆਖਦੇ ਹਨ। ਭਾਵ ਕਿ ਜਿਹੜੀਆਂ ਕਿਤਾਬਾਂ ਨੇ, ਜਿਹੜੇ ਵਿਸ਼ਾ ਮਾਹਿਰ ਹੁੰਦੇ ਨੇ, ਕੁਸ਼ਲ ਅਧਿਆਪਕ ਹੁੰਦੇ ਨੇ, ਜਿਨ੍ਹਾਂ ਦੇ ਕੋਲ ਯੋਗ ਅਨੁਭਵ ਹੁੰਦਾ, ਉਹ ਅਧਿਆਪਕਾਂ ਦੇ ਵੱਲੋਂ ਤਿਆਰ ਕੀਤੀਆਂ ਜਾਂਦੀਆਂ ਨੇ ਅਤੇ ਇਹਨਾਂ ਨੂੰ ਹਰੇਕ ਕਲਾਸ ਵਾਈਜ਼ ਲਗਾਇਆ ਜਾਂਦਾ ਕਿ ਛੇਵੀਂ ਦੇ ਲਈ ਇਹ, ਸੱਤਵੀਂ ਦੇ ਲਈ ਇਹ, ਅੱਠਵੀਂ ਦੇ ਲਈ ਇਹ ਬੁੱਕ। ਜਿਵੇਂ ਕਿ ਆਪਾਂ ਸਾਰੇ ਸਕੂਲ ਦੇ ਵਿੱਚ ਪਹਿਲਾਂ ਪੜ੍ਹ ਕੇ ਆਏ ਹਾਂ, ਤਾਂ ਅਸੀਂ ਸਾਰੇ ਜਿੰਨੇ ਵੀ ਦੇਖੋ ਗੌਰਮੈਂਟ ਸਕੂਲ ਸੀ, ਤਾਂ ਉਹਨਾਂ ਸਾਰਿਆਂ ਦੇ ਵਿੱਚ ਬੁੱਕਸ ਇੱਕੋ ਜਿਹੀਆਂ ਹੁੰਦੀਆਂ ਸੀ। ਅੱਜ ਕੱਲ੍ਹ ਗੌਰਮੈਂਟ ਸਕੂਲਾਂ ਦੇ ਵਿੱਚ ਜਿਹੜੇ ਬੁੱਕਸ ਨੇ ਉਹ ਇੱਕੋ ਜਿਹੀਆਂ ਨੇ, ਬਟ ਜਿਹੜੇ ਵੀ ਪ੍ਰਾਈਵੇਟ ਸਕੂਲ ਤੁਸੀਂ ਜਾਓਗੇ, ਉੱਥੇ ਜਿਹੜੀਆਂ ਬੁੱਕਸ ਨੇ ਤੁਹਾਨੂੰ ਵੱਖਰੀਆਂ ਵੱਖਰੀਆਂ ਮਿਲਣਗੀਆਂ, ਭਾਵੇਂ ਕਿ ਉਹ ਵੀ ਐਕਸਪਰਟਸ ਦੇ ਦੁਆਰਾ ਤਿਆਰ ਕੀਤੀਆਂ ਗਈਆਂ ਨੇ। ਠੀਕ ਹੈ ਜੀ। ਜਿਹੜੀਆਂ ਉਹ ਕਿਤਾਬਾਂ ਪੜ੍ਹੀਆਂ ਜਾਂਦੀਆਂ ਨੇ, ਉਹ ਹੁੰਦੀਆਂ, ਉਸ ਪੜ੍ਹਾਈ ਨੂੰ ਅਸੀਂ ਕਹਿੰਦੇ ਹਾਂ ਸੂਖਮ ਪੜ੍ਹਾਈ। ਅਤੇ ਇਹਨਾਂ ਕਿਤਾਬਾਂ ਦੀ ਜਿਹੜੀ ਤਿਆਰੀ ਹੈ, ਭਾਵ ਕਿ ਜਦੋਂ ਕਿਤਾਬਾਂ ਬਣਾਈਆਂ ਜਾਂਦੀਆਂ ਨੇ, ਤਿਆਰ ਕੀਤੀਆਂ ਜਾਂਦੀਆਂ ਨੇ, ਤਾਂ ਬੱਚੇ ਦਾ ਜਿਹੜਾ ਬੌਧਿਕ ਪੱਧਰ ਹੈ, ਨਿੱਜੀ ਅਤੇ ਉਹਦੀਆਂ ਸਮਾਜਿਕ ਲੋੜਾਂ ਨੇ, ਉਹਦੀ ਰੁਚੀ ਅਤੇ ਜਿਹੜਾ ਉਹਦਾ ਸਰਬਪੱਖੀ ਵਿਕਾਸ ਆ, ਉਹਨੂੰ ਸਾਹਮਣੇ ਰੱਖ ਕੇ ਤਿਆਰ ਕੀਤੀਆਂ ਜਾਂਦੀਆਂ ਨੇ। ਸਿੱਖਿਆ ਵਿਭਾਗ ਹਰੇਕ ਸਕੂਲ ਸ਼੍ਰੇਣੀ ਦੇ ਲਈ ਪੜ੍ਹਾਈ ਦੇ ਨਾਲ ਨਾਲ ਪਾਠ ਪੁਸਤਕਾਂ ਵੀ ਨਿਸ਼ਚਿਤ ਕਰਦਾ ਹੈ, ਜਿਵੇਂ ਕਿ Punjabi, Hindi, English, math, science, S S T, ਜਿੰਨੇ ਵੀ ਸਬਜੈਕਟ ਨੇ ਉਹ ਵੀ ਨਿਸ਼ਚਿਤ ਕਰਦਾ ਕਿ ਕਿੰਨੇ ਆ ਜਿਹੜੇ ਪਾਠ ਪੁਸਤਕਾਂ ਨੇ, ਉਹ ਉਹਦੇ ਲਈ ਕਿਹੋ ਜਿਹੀ ਪਾਠ ਪੁਸਤਕ ਹੋਣੀ ਚਾਹੀਦੀ ਹੈ, ਸਾਇੰਸ ਦੀ ਕਿਹੋ ਜਿਹੀ ਹੋਣੀ ਚਾਹੀਦੀ ਹੈ, ਐਸ ਐਸ ਟੀ ਦੀ ਕਿਹੋ ਜਿਹੀ, ਪੰਜਾਬੀ ਦੀ ਕਿਹੋ ਜਿਹੀ। ਅਤੇ ਪਾਠ ਪੁਸਤਕਾਂ ਨਿਯਤ ਕਰਨ ਨਾਲ ਜਿਹੜਾ ਪੜ੍ਹਾਈ ਦਾ ਪੱਧਰ ਆ ਉਹ ਵੀ ਸਮਾਨ ਕੀਤਾ ਜਾਂਦਾ, ਭਾਵ ਕਿ ਇੱਕੋ ਜਿਹਾ ਪੱਧਰ ਹੋ ਜਾਂਦਾ ਸਾਰੇ ਕਿਤੇ। ਅਤੇ ਇਸ ਨਾਲ ਪਾਠਕ੍ਰਮ ਵੀ ਸੀਮਾਬੱਧ ਹੋ ਜਾਂਦਾ, ਕਿਉਂਕਿ ਸਾਰੀਆਂ ਥਾਵਾਂ 'ਤੇ ਉਹੀ ਜਿਹੜਾ ਪਾਠਕ੍ਰਮ ਹੈ ਉਹ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ। ਜਦੋਂ ਵੀ ਬੱਚਾ ਸਕੂਲ ਵਿੱਚ ਦਾਖਲ ਹੁੰਦਾ ਹੈ, ਤਾਂ ਹਰੇਕ ਜਮਾਤ ਦੇ ਲਈ ਜਿਹੜਾ ਪਾਠਕ੍ਰਮ ਸਿਲੇਬਸ ਆ ਉਹ ਨਿਰਧਾਰਿਤ ਕੀਤਾ ਜਾਂਦਾ ਹੈ। ਪਹਿਲਾਂ ਨਿਰਧਾਰਿਤ ਕੀਤਾ ਹੁੰਦਾ ਕਿ ਛੇਵੀਂ ਜਮਾਤ ਦੇ ਬੱਚਿਆਂ ਨੂੰ ਇਹ ਪੜ੍ਹਾਇਆ ਜਾਏਗਾ, ਸੱਤਵੀਂ ਨੂੰ ਇਹ, ਅੱਠਵੀਂ ਨੂੰ ਇਹ ਪੜ੍ਹਾਉਣਾ ਹੈ। ਅਤੇ ਇੱਕ ਸਾਲ ਦੇ ਵਿੱਚ ਵਿਦਿਆਰਥੀ ਨੇ ਉਸ ਸਿਲੇਬਸ ਨੂੰ ਧਿਆਨਪੂਰਵਕ ਪੜ੍ਹਨਾ ਹੁੰਦਾ ਹੈ ਅਤੇ ਸਾਲ ਦੇ ਅੰਤ ਦੇ ਵਿੱਚ ਜਿਹੜੀ ਪ੍ਰੀਖਿਆ ਉਹ ਦੇਣੀ ਹੁੰਦੀ ਹੈ। ਭਾਵ ਕਿ ਜਿਹੜੀ ਕਿਤਾਬ ਉਹਨੂੰ ਪੜ੍ਹਨ ਦੇ ਲਈ ਲਗਾਈ ਗਈ ਹੈ, ਜਿਹੜੇ ਜਿਹੜੇ ਵਿਸ਼ੇ ਦੀ ਲਗਾਈ ਹੈ, ਉਹਨੇ ਸਿਰਫ ਉਹੀ ਪੜ੍ਹਨੀ ਹੈ ਅਤੇ ਉਹਨੂੰ ਪੜ੍ਹ ਕੇ ਸਾਲ ਦੇ ਅੰਤ ਦੇ ਵਿੱਚ ਉਹਨੇ ਪੇਪਰ ਦੇਣੇ ਹੁੰਦੇ ਆ। ਇਸ ਸਿਲੇਬਸ ਦੇ ਲਈ ਕੁਝ ਜਿਹੜੀਆਂ ਕਿਤਾਬਾਂ ਨੇ ਉਹ ਨਿਰਧਾਰਿਤ ਹੁੰਦੀਆਂ ਨੇ ਅਤੇ ਇਸ ਲਈ ਸਿਲੇਬਸ ਨਾਲ ਸੰਬੰਧਿਤ ਕਿਤਾਬਾਂ ਦੀ ਪੜ੍ਹਾਈ ਨੂੰ ਸੂਖਮ ਵਾਚਨ ਕਿਹਾ ਜਾਂਦਾ ਹੈ। ਸੂਖਮ ਵਾਚਨ ਆ ਜਿਹੜਾ ਅਸੀਂ ਉਹਨੂੰ ਦੋ ਢੰਗਾਂ ਦੇ ਨਾਲ ਕਰ ਸਕਦੇ ਹਾਂ, ਭਾਵ ਕਿ ਇੱਕ ਅਸੀਂ ਉੱਚੀ ਪਾਠ ਤੇ ਦੂਸਰਾ ਹੈ ਮੌਨ ਪਾਠ। ਉੱਚੀ ਪਾਠ ਭਾਵ ਕਿ ਉੱਚੀ ਬੋਲ ਕੇ ਪੜ੍ਹਨਾ, ਮੌਨ ਪਾਠ ਬਿਨਾਂ ਬੁੱਲ੍ਹ ਹਿਲਾਏ ਪੜ੍ਹਨਾ, ਸਿਰਫ ਸਮਝ ਕੇ ਪੜ੍ਹਨਾ। ਹੁਣ ਇਸ ਸੂਖਮ ਪੜ੍ਹਾਈ ਦੇ ਕੁਛ ਉਦੇਸ਼ ਵੀ ਨੇ, ਜਿਵੇਂ ਕਿ ਇਹਦੇ ਨਾਲ ਅਸੀਂ ਬੱਚਿਆਂ ਦੇ ਗਿਆਨ ਦੇ ਵਿੱਚ ਵਾਧਾ ਕਰਨਾ, ਇਹ ਵੀ ਸਾਡਾ ਉਦੇਸ਼ ਹੈ। ਬੱਚਿਆਂ ਦੇ ਸ਼ਬਦ ਭੰਡਾਰ ਵਿੱਚ ਵਾਧਾ ਕਰਨਾ, ਬੱਚਿਆਂ ਦੀ ਜਾਣਕਾਰੀ ਵਿੱਚ ਵਾਧਾ ਕਰਨਾ, ਬੱਚਿਆਂ ਦੀ ਸੋਚ ਸ਼ਕਤੀ ਨੂੰ ਟੁੰਬਣਾ, ਮੀਨਸ ਉਹਨਾਂ ਦੀ ਜਿਹੜੀ ਸੋਚ ਸ਼ਕਤੀ ਹੈ ਉਹਨੂੰ ਵਧਾਉਣਾ, ਬੱਚਿਆਂ ਅੰਦਰ ਚੰਗੀਆਂ ਪੜ੍ਹਨ ਰੁਚੀਆਂ ਪੈਦਾ ਕਰਨਾ, ਬੱਚਿਆਂ ਦੀ ਤਰਕ ਸ਼ਕਤੀ ਅਤੇ ਚਿੰਤਨ ਸ਼ਕਤੀ ਦਾ ਵਿਕਾਸ ਕਰਨਾ, ਵਿਆਕਰਨ ਦਾ ਜਿਹੜਾ ਉਪਯੋਗੀ ਅਤੇ ਲੋੜੀਂਦਾ ਗਿਆਨ ਹੈ ਉਹਦੀ ਵਰਤੋਂ ਕਿਵੇਂ ਕਰਨੀ ਹੈ ਉਹਦੇ ਯੋਗ ਬਣਾਉਣਾ, ਬੱਚਿਆਂ ਅੰਦਰ ਚੰਗੀਆਂ ਆਦਤਾਂ ਪੈਦਾ ਕਰਨਾ, ਗਿਆਨ ਵਾਧੇ ਤੋਂ ਪਿੱਛੋਂ ਜਿਹੜੀਆਂ ਰੌਚਕ ਪੁਸਤਕਾਂ ਨੇ ਉਹਦੇ ਰਾਹੀਂ ਬੱਚਿਆਂ ਦਾ ਮਨੋਰੰਜਨ ਕਰਨਾ। ਇਹ ਸਾਰੇ ਇਹਦੇ ਉਦੇਸ਼ ਵੀ ਨੇ ਸੂਖਮ ਪੜ੍ਹਾਈ ਕਰਾਉਣ ਦੇ। ਡੀਅਰ ਸਟੂਡੈਂਟਸ, ਮੈਂ ਉਮੀਦ ਕਰਦੀ ਹਾਂ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੇਗੀ। Thanks for watching.